ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਨਾ ਜਿਹੜੀ ਜਾਣਕਾਰੀ, ਜਿਹੜੀਆਂ ਯਾਦਾਂ, ਜਿਹੜੀਆਂ ਨਵੀਆਂ ਫੋਟੋਆਂ ਉਸ ਮਹਾਨ ਗਾਇਕ amar singh chamkila ਜੀ ਦੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਜੀ, ਉਹ ਇੱਕ ਤਾਂ ਜਿਵੇਂ ਤੁਹਾਡੇ ਵਾਸਤੇ ਬਿਲਕੁਲ ਨਵੀਆਂ ਤਾਂ ਹੋਣਗੀਆਂ ਹੀ, ਉਸ ਤੋਂ ਇਲਾਵਾ ਉਹ ਬਿਲਕੁਲ ਦੁਰਲੱਭ ਨੇ ਜੀ, ਜਿਹਦੇ ਵਿੱਚ ਜਾਣੀ ਉਹਨਾਂ ਦੀਆਂ ਉਹ ਤਸਵੀਰਾਂ ਹੋਣਗੀਆਂ 1981-82 ਦੀਆਂ, ਜਿਹੜੀਆਂ ਤੁਸੀਂ ਹੁਣ ਤੱਕ ਕਿਤੇ ਵੀ ਨਹੀਂ ਵੇਖੀਆਂ ਹੋਣਗੀਆਂ। ਤਾਂ ਆਜੋ ਫਿਰ ਤੁਹਾਡਾ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਕਰਦੇ ਹਾਂ ਜੀ ਸ਼ੁਰੂ। ਤਾਂ ਗੱਲ ਜੁੜੀ ਹੈ ਜੀ ਦੋਸਤੋ Doaba Stereo Garhshankar ਦੀ। ਇਹ ਮੈਂ ਤੁਹਾਨੂੰ ਅੱਗੇ ਜਾ ਕੇ, ਕਿਉਂਕਿ ਅੱਜ ਬਹੁਤ ਨਵੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਉਸ ਵੇਲੇ ਦੀਆਂ ਗੱਲਾਂ ਨੇ ਜਦੋਂ ਹਜੇ surinder sonia ਨਾਲ ਉਹਨਾਂ ਦਾ ਸੈੱਟ ਸੀਗਾ, ਤੇ ਫੋਟੋਆਂ ਬਿਲਕੁਲ ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਦੁਰਲੱਭ ਨੇ। ਬਹੁਤ ਜਾਣੀ ਧੰਨਵਾਦੀ ਹਾਂ ਉਹਨਾਂ ਦੇ, ਜਿਨ੍ਹਾਂ ਸਦਕਾ ਅਸੀਂ ਤੁਹਾਡੇ ਨਾਲ ਅੱਜ ਉਹ ਚੀਜ਼ਾਂ ਸਾਂਝੀਆਂ ਕਰਨ ਜਾ ਰਹੇ ਹਾਂ। ਤਾਂ ਥੋੜ੍ਹੀ ਜਿਹੀ ਗੱਲ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਵੀ ਜਦੋਂ ਸੰਨ 77-78 ਦੇ ਵਿੱਚ amar singh chamkila ਜੀ ਲੁਧਿਆਣੇ ਦੇ ਉਸ ਸਮੇਂ ਦੇ ਜਾਣੀ ਸਥਾਪਿਤ ਕਲਾਕਾਰਾਂ ਦੇ ਦਫ਼ਤਰ ਵਿੱਚ ਆਪਣਾ ਆਉਣ ਜਾਣ ਸ਼ੁਰੂ ਕਰ ਲੈਂਦੇ ਨੇ, ਤੇ ਇਸ ਟਾਈਮ ਉਹ ਇੱਕ ਸਧਾਰਨ ਜਿਹੀ ਦਿੱਖ ਵਾਲੇ ਧਨੀ ਰਾਮ ਹੁੰਦੇ ਨੇ। ਭਾਵ amar singh chamkila ਨਾਂ ਹਜੇ ਉਹਨਾਂ ਨੂੰ ਨਹੀਂ ਸੀ ਮਿਲਿਆ ਤੇ ਦੂਰ ਦੂਰ ਤੱਕ ਕਿਸੇ ਨੂੰ ਇਸ ਗੱਲ ਦਾ ਇਲਮ ਨਹੀਂ ਸੀ ਕਿ ਇਹ ਆਉਣ ਵਾਲੇ ਸਮੇਂ ਦਾ ਉਹ ਤੂਫਾਨ ਹੈ ਜਿਹਨੇ ਵੱਡੇ ਵੱਡੇ ਕਹਿੰਦੇ ਕੁਹਾਂਦੇ ਬੋਹੜ ਵੀ ਪੱਟ ਪੱਟ ਕੇ ਮਾਰਨੇ ਨੇ। ਤੇ ਕਰਦੇ ਕਰਦੇ ਜਦੋਂ ਇੱਕ ਦਿਨ ਜਦੋਂ ਸੁਰਿੰਦਰ ਛਿੰਦਾ, ਇਹ ਮੈਂ ਬਿਲਕੁਲ ਬਰੀਫ ਹੀ ਕਰਾਂਗਾ, ਤੁਹਾਨੂੰ ਬਹੁਤੀ ਲੰਬੀ ਨਹੀਂ ਗੱਲ ਖਿੱਚਣ ਲੱਗਿਆ। ਤਾਂ ਇਹ ਤੁਹਾਨੂੰ ਪਤਾ ਹੀ ਹੈ ਜਿਵੇਂ ਸੁਰਿੰਦਰ ਛਿੰਦੇ ਨਾਲ ਕਿਸੇ ਗੱਲੋਂ ਸੁਰਿੰਦਰ ਸੋਨੀਆ ਦੀ ਜਾਣੀ ਕੋਈ ਗੱਲ ਨੂੰ ਲੈ ਕੇ ਉਹ ਇਹਨਾਂ ਨੂੰ ਇੱਥੇ ਹੀ ਛੱਡ ਜਾਂਦੇ ਆ, ਤਾਂ ਗੁਲਸ਼ਨ ਕੋਮਲ ਨੂੰ ਜਾਣੀ ਬਾਹਰ ਲੈ ਕੇ ਚਲੇ ਜਾਂਦੇ ਆ। ਤਾਂ surinder sonia ਨੂੰ ਜਾਣੀ ਉਸ ਗੱਲ ਦਾ ਬਹੁਤ ਜਾਣੀ ਗੁੱਸਾ ਸੀਗਾ, ਹਰਖ ਸੀਗਾ ਇਸ ਗੱਲ ਦਾ। ਤਾਂ ਛਿੰਦੇ ਦੇ ਬਾਹਰ ਜਾਣ ਤੋਂ ਬਾਅਦ ਜਦੋਂ ਜਾਣੀ ਇਹ ਵਿਹਲੇ ਜਿਹੇ ਹੋ ਗਏ surinder sonia, ਤੇ ਨਾਲ ਉਹਨਾਂ ਦਾ ਜਿਹੜਾ ਘਰ ਵਾਲਾ ਸੀਗਾ ਜੀ ਕਸ਼ਮੀਰੀ ਲਾਲ, ਤਾਂ ਚਮਕੀਲਾ ਜੀ ਦਾ ਜਿਹੜਾ ਅੱਗੇ ਜਾ ਕੇ ਕੇਸਰ ਸਿੰਘ ਟਿੱਕੀ ਢੋਲਕ ਮਾਸਟਰ ਬਣਨਾ ਸੀ, ਉਹ ਕਸ਼ਮੀਰੀ ਲਾਲ ਕੋਲ ਜਾਂਦਾ ਹੈ, ਸੋਨੀਆ ਦੇ ਘਰ ਵਾਲੇ ਕੋਲ। ਤਾਂ ਉਹਨੇ ਜੀ ਮਤਲਬ ਸਲਾਹ ਦਿੱਤੀ ਵੀ ਹੁਣ ਯਾਰ ਤੁਸੀਂ ਵਿਹਲੇ ਤਾਂ ਬੈਠੇ ਹੋ, ਵੀ ਆਪਣੇ ਖਾੜੇ ਖੂੜੇ ਕਿਉਂ ਨਹੀਂ ਲਾਉਂਦੇ? ਉਹ ਕਹਿੰਦਾ ਖਾੜੇ ਕਿਹਦੇ ਨਾਲ ਲਾਈਏ? ਉਹ ਕਹਿੰਦਾ ਵੀ ਮੁੰਡਾ ਚਮਕੀਲਾ ਹੈ ਤਾਂ ਹੈ ਆਪਣੇ ਕੋਲ, ਵੀ ਤੁਸੀਂ ਸੁਣਿਆ ਵੀ ਹੈਗਾ ਉਹਨੂੰ, ਹੈ ਨਾ। ਕਰਦੇ ਕਰਾਉਂਦੇ ਟਿੱਕੀ ਨੇ ਸੋਨੀਆ ਨਾਲ ਚਮਕੀਲਾ ਜੀ ਦਾ ਸੈੱਟ ਬਣਾਤਾ। ਚਮਕੀਲਾ ਜੀ ਨੂੰ ਉਹ 100 ਜਾਂ 150 ਰੁਪਈਏ ਉਹ ਕਸ਼ਮੀਰੀ ਲਾਲ ਦਿੰਦਾ ਹੁੰਦਾ ਸੀਗਾ ਬਤੌਰ ਇੱਕ ਪ੍ਰੋਗਰਾਮ ਦਾ। ਤੇ ਟਿੱਕੀ ਨੂੰ ਇਸ ਚੀਜ਼ ਦਾ, ਚਮਕੀਲਾ ਜੀ ਨੂੰ ਵੀ ਸੀਗਾ, ਟਿੱਕੀ ਨੂੰ ਵੀ ਸੀਗਾ ਵੀ ਯਾਰ ਵੀ ਚਮਕੀਲੇ ਵੀ ਗੀਤ ਤਾਂ ਯਾਰ ਆਪਣੇ ਹੁੰਦੇ ਆ ਸਾਰੇ, ਗਾਉਂਦਾ ਵੀ ਤੂੰ ਹੈ, ਹਨਾ, ਪ੍ਰੋਗਰਾਮ ਦਾ ਤੈਨੂੰ ਵੀ ਅੱਧ ਮਿਲਣਾ ਚਾਹੀਦਾ, ਵੀ ਇਹ ਗਲਤ ਗੱਲ ਹੈ ਵੀ ਆਪ ਰੱਖ ਲੈਂਦੇ ਆ ਸਾਰੇ, ਵੀ ਆਪਾਂ ਨੂੰ 100-150 ਰੁਪਈਆ ਦਿੰਦੇ ਆ, ਹਨਾ, ਤਾਂ ਹੌਲੀ ਹੌਲੀ ਜਾਣੀ ਉਹਨਾਂ ਨੇ 150 ਤੋਂ 250 ਕਰਤਾ, ਇਸ ਤੋਂ ਵੱਧ ਜਾਣੀ ਉਹ ਵੱਧ ਨਹੀਂ ਸੀ ਰਹੇ। ਤਾਂ ਕਰਦੇ ਕਰਾਉਂਦੇ ਜਾਣੀ ਮਤਲਬ ਥੋੜ੍ਹਾ ਟਾਈਮ ਹੀ ਚੱਲਿਆ ਕੰਮ। ਇਸ ਵਿਚਾਲੇ ਉਹਨਾਂ ਦਾ ਰਿਕਾਰਡ ਹੋ ਚੁੱਕਾ ਸੀ ਇੱਕ ਤਵਾ ਟਕੂਏ ਤੇ ਟਕੂਆ ਖੜਕੇ, ਠੀਕ ਹੈ ਜੀ। ਇਹ ਵੀ ਜਾਣੀ ਮਾਰਕੀਟ ਦੇ ਵਿੱਚ ਆ ਕੇ ਜਾਣੀ ਹਨੇਰੀ ਠਾਲ ਦਿੱਤੀ ਸੀ ਇਹਨੇ ਤਵੇ ਨੇ। ਪੂਰੇ ਜਾਣੀ ਉਸ ਸਮੇਂ ਦੇ ਜਿਹੜੇ ਕਹਿੰਦੇ ਕਹਾਉਂਦੇ ਥੰਮ੍ਹ ਸੀਗੇ, ਉਹ ਵੀ ਜਾਣੀ ਵਾਈਬ੍ਰੇਟ ਕਰਨ ਲਾਤੇ ਸੀਗੇ ਵੀ ਇਹ ਨਵਾਂ ਜਿਹਾ ਕੌਣ ਆ ਗਿਆ। ਪ੍ਰੋਗਰਾਮਾਂ ਦਾ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਚਮਕੀਲਾ ਜੀ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਲਾਉਂਦੇ ਸੀਗੇ, ਪੁਰਾਣੇ ਸਾਜ਼ੀਆਂ ਦੇ ਦੱਸਣ ਮੁਤਾਬਕ ਦੋ ਦੋ ਪ੍ਰੋਗਰਾਮ ਤਾਂ ਇਹਨਾਂ ਨੂੰ ਉਦੋਂ ਹੀ ਲੱਗ ਗਏ ਸੀ ਪੈਣ, ਜਦੋਂ ਟਕੂਏ ਤੇ ਟਕੂਆ ਖੜਕੇ ਮਾਰਕੀਟ ਦੇ ਵਿੱਚ ਆਇਆ ਸੀ ਤੇ ਜਦੋਂ surinder sonia ਜੀ ਨਾਲ ਇਹਨਾਂ ਦਾ ਸੈੱਟ ਸੀਗਾ। ਪਰ ਉਸ ਤੋਂ ਬਾਅਦ ਚਲੋ ਤੁਹਾਨੂੰ ਪਤਾ ਹੈ ਵੀ ਕਿਸੇ ਗੱਲ ਕਰਕੇ ਇਹਨਾਂ ਦਾ ਸੈੱਟ ਟੁੱਟ ਜਾਂਦਾ ਹੈ ਜੀ। ਪਰ ਜਿਹੜੀ ਅੱਜ ਦੀ ਆਪਣੀ ਇਹ ਗੱਲਬਾਤ ਹੈ, ਜਿਹੜੀ ਮੈਂ ਤੁਹਾਨੂੰ ਅੱਗੇ ਦੱਸਣੀ ਆ ਸਾਰੀ, ਉਹ ਇਹਨਾਂ ਦਿਨਾਂ ਦੇ ਹੀ ਵਿਚਾਲੇ ਦੀ ਹੈ, ਜਦੋਂ ਟਕੂਏ ਤੇ ਟਕੂਆ ਖੜਕੇ ਮਾਰਕੀਟ ਦੇ ਵਿੱਚ ਆਇਆ ਸੀਗਾ। ਜ਼ਿਆਦਾ ਜਿਹੜੇ ਪ੍ਰੋਗਰਾਮ ਚਮਕੀਲਾ ਜੀ ਦੇ ਲੱਗਦੇ ਹੁੰਦੇ ਸੀਗੇ, ਪੁਰਾਣੇ ਜਿਹੜੇ ਬੰਦੇ ਦੱਸਦੇ ਨੇ, ਉਹ ਸਭ ਤੋਂ ਜਿਹੜੇ ਵੱਧ ਪ੍ਰੋਗਰਾਮ ਲੱਗੇ ਨੇ surinder sonia ਨਾਲ ਚਮਕੀਲਾ ਜੀ ਦੇ, ਉਹ ਦੁਆਬਾ ਸਾਈਡ ਲੱਗੇ ਨੇ। ਉਸ ਤੋਂ ਬਾਅਦ ਦੂਜੇ ਨੰਬਰ ਤੇ ਆ ਜਾਂਦਾ ਜੀ ਮਾਝਾ, ਤੀਜੇ ਤੇ ਆਉਂਦਾ ਸੀਗਾ ਆਪਣਾ ਮਾਲਵਾ। ਵੀ ਸ਼ੁਰੂ ਸ਼ੁਰੂ ਦੇ ਵਿੱਚ ਚਮਕੀਲਾ ਜੀ ਦੇ ਸਭ ਤੋਂ ਜ਼ਿਆਦਾ ਪ੍ਰੋਗਰਾਮ ਲੱਗੇ ਨੇ ਦੁਆਬੇ 'ਚ। ਤੇ ਇਸੇ ਦੁਆਬੇ ਦੀ ਹੀ ਜਾਣੀ ਦੁਆਬੇ ਨਾਲ ਹੀ ਆਪਣੀ ਅੱਜ ਦੀ ਸਾਰੀ ਸਾਰੀ ਵੀਡੀਓ ਜੁੜੀ ਹੋਈ ਹੈ। ਤੇ ਵੀਡੀਓ ਵਿਚਲੀਆਂ ਜਿਹੜੀਆਂ ਵੀ ਫੋਟੋਆਂ ਤੁਹਾਨੂੰ ਦਿਖਾਵਾਂਗੇ ਨਵੀਆਂ ਦੁਰਲੱਭ, ਉਹ ਸਾਰੀਆਂ ਦੁਆਬੇ ਦੀਆਂ ਹੀ ਜੁੜੀਆਂ ਹੋਈਆਂ ਨੇ ਜੀ, ਠੀਕ ਹੈ ਜੀ। ਤੇ ਆਹ ਸਭ ਤੋਂ ਪਹਿਲੀ ਤੁਹਾਨੂੰ ਫੋਟੋ ਦਿਖਾਉਂਦੇ ਆ। ਇਹ ਫੋਟੋ ਤੁਸੀਂ ਬਹੁਤ ਵਾਰ ਮਤਲਬ ਵੇਖੀ ਹੋਵੇਗੀ, ਇਸ ਫੋਟੋ ਨੂੰ ਛੱਡ ਕੇ ਬਾਕੀ ਦੀਆਂ ਫੋਟੋਆਂ ਨਹੀਂ ਤੁਸੀਂ ਕਿਤੇ ਵੇਖੀਆਂ ਹੋਣਗੀਆਂ। ਹੁਣ ਇਹ ਫੋਟੋ ਲਾਓ ਵੀ ਬਹੁਤ ਸਮੇਂ ਤੋਂ ਤੁਸੀਂ ਮਤਲਬ ਵੇਖਦੇ ਆ ਰਹੇ ਹੋ, ਆਪਾਂ ਵੀ ਕਾਫੀ ਵਾਰੀ ਜਾਣੀ ਸਾਂਝੀ ਕੀਤੀ ਸੀ ਤੁਹਾਡੇ ਨਾਲ। ਤੇ ਆਮ ਹੀ ਜਿਵੇਂ ਆਪਾਂ ਕਹਿ ਦਈਏ ਵੀ ਨੈੱਟ ਤੇ ਸਰਚ ਕਰਨ ਲੱਗੇ, ਇਹ ਫੋਟੋ ਚਮਕੀਲਾ ਜੀ ਦੇ ਮੂਹਰੇ ਆ ਜਾਂਦੀ ਹੈ। ਤੇ ਇਹ ਫੋਟੋ ਪਿੱਛੇ ਦੀ ਜਾਣਕਾਰੀ ਨਹੀਂ ਸੀ ਕਿਸੇ ਨੂੰ ਵੀ ਇਹ ਕਿੱਥੋਂ ਦੀ ਫੋਟੋ ਹੈ, ਠੀਕ ਹੈ ਜੀ। ਕੋਈ ਕੁਝ ਜਾਣੀ ਆਪਣਾ ਅਨੁਮਾਨ ਲਗਾਉਂਦਾ ਸੀ, ਕੋਈ ਕੁਝ ਲਗਾਉਂਦਾ ਸੀਗਾ ਜੀ ਵੀ ਇਹ ਕਿੱਥੇ ਦੀ ਹੈ। ਸਭ ਤੋਂ ਵੱਡੀ ਗੱਲ ਵੀ ਇਸ ਫੋਟੋ ਵਿਚਲੇ ਜਿਹੜੇ ਸੱਜਣ ਬੈਠੇ ਨੇ, ਜਿਨ੍ਹਾਂ ਨੇ ਫਰੋਜ਼ੀ ਰੰਗ ਦੀ ਪੱਗ ਬੰਨ੍ਹੀ ਹੋਈ ਹੈ, ਇਹਨਾਂ ਬਾਰੇ ਬਹੁਤ ਮਤਲਬ ਭਰਾਵਾਂ ਨੂੰ ਕਿਆਸ ਰਾਈਆਂ ਲਾਈਆਂ ਲੋਕਾਂ ਨੇ ਵੀ ਇਹ ਫਲਾਣਾ ਫਲਾਣਾ ਕਲਾਕਾਰ ਹੈ। ਸਭ ਤੋਂ ਵੱਧ ਤਾਂ ਮਤਲਬ ਜਿਹੜੀ ਗੱਲ ਨਿਕਲ ਕੇ ਆਈ ਵੀ ਭਰਾ ਸਾਡੇ ਇਹੀ ਸਮਝਦੇ ਸੀਗੇ ਜੀ ਵੀ ਸੁਰਜੀਤ ਬਿੰਦਰਖੀਆ ਦੀ ਫੋਟੋ ਹੈ ਇਹ, ਜਿਹੜੇ ਚਮਕੀਲਾ ਸਾਹਿਬ ਨਾਲ ਬੈਠੇ ਨੇ। ਮੈਨੂੰ ਵੀ ਇਹੀ ਲੱਗਦਾ ਹੁੰਦਾ ਸੀਗਾ ਕਿਸੇ ਹੱਦ ਤੱਕ, ਕਿਉਂਕਿ ਸ਼ਕਲ ਮੇਲ ਖਾਂਦੀ ਹੁੰਦੀ ਸੀ। ਪਰ ਇਸ ਫੋਟੋ ਬਾਰੇ ਤੁਹਾਨੂੰ ਅਸਲ ਜਾਣਕਾਰੀ ਜਿਹੜੀ ਮੈਂ ਦੇਣ ਲੱਗਿਆ, ਉਹ ਤੁਸੀਂ ਵੀ ਜਾਣੀ ਹੈਰਾਨ ਹੋ ਜਾਓਗੇ ਵੀ ਅੱਛਾ ਵੀ ਇਹ ਮਤਲਬ ਇਹਨਾਂ ਦੀ ਫੋਟੋ ਸੀਗੀ ਜੀ। ਤੇ ਇਸ ਫੋਟੋ ਦਾ ਅਸਲ ਪ੍ਰਿੰਟ ਵੀ ਤੁਹਾਨੂੰ ਅੱਜ ਦਿਖਾਉਣ ਲੱਗਿਆ। ਇਹਦੇ ਨਾਲ ਦੀਆਂ ਹੋਰ ਫੋਟੋਆਂ ਵੀ ਮਤਲਬ ਤੁਹਾਨੂੰ ਇਸੇ ਵੀਡੀਓ ਵਿੱਚ ਅੱਗੇ ਜਾ ਕੇ ਵਿਖਾਵਾਂਗੇ। ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸਿਆ ਵੀ ਸਭ ਤੋਂ ਜ਼ਿਆਦਾ ਪ੍ਰੋਗਰਾਮ ਚਮਕੀਲਾ ਜੀ ਦੇ ਅਤੇ ਸੋਨੀਆ ਦੇ ਦੁਆਬੇ ਵਿੱਚ ਲੱਗਦੇ ਸੀਗੇ, ਤਾਂ ਦੁਆਬੇ ਨਾਲ ਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜੁੜੀ ਹੋਈ ਆਪਣੀ ਸਾਰੀ ਗੱਲਬਾਤ ਹੋਊਗੀ। ਤਾਂ ਇਹ ਜਿਹੜੀ ਫੋਟੋ ਹੈ, ਇਹ ਹੈਗੀ ਹੈ ਜੀ doaba stereo Garhshankar ਦੀ, ਠੀਕ ਹੈ ਜੀ। ਪੁਰਾਣੇ ਜਿਹੜੇ ਭਰਾ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ, ਤੇ ਜਿਹੜੇ ਦੁਆਬੇ ਸਾਈਡ ਦੇ ਨੇ Garhshankar ਸਾਈਡ ਦੇ ਨੇ, ਉਹਨਾਂ ਨੂੰ ਮੈਂ ਜਦੋਂ ਬੋਲਿਆ, ਉਹਨਾਂ ਝੱਟ ਇਹ ਚੀਜ਼ ਸਮਝ ਲਈ ਹੋਊਗੀ ਵੀ Doaba Stereo Garhshankar ਕਿਹੜਾ ਤੇ ਕਿੱਥੇ ਸੀਗਾ, ਵੀ ਕਿਹਦੀ ਮੈਂ ਗੱਲ ਕੀਤੀ ਹੈ। ਸਭ ਤੋਂ ਵੱਧ ਫੇਮਸ ਪੰਜਾਬ ਦੇ ਵਿੱਚ, ਆਪਣੇ ਏਰੀਏ ਦੇ ਵਿੱਚ, Garhshankar ਦੁਆਬੇ ਦੇ ਏਰੀਏ ਦੇ ਵਿੱਚ ਜੇਕਰ ਕੋਈ ਸ਼ਾਪ ਸੀਗੀ ਤਾਂ ਇਹ ਸੀਗੀ, Doaba Stereo Garhshankar ਸੀਗੀ। ਇੱਥੇ ਲਾਓ ਵੀ ਉਹ ਸਮੇਂ ਦਾ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਕੋਈ ਅਜਿਹਾ ਕਲਾਕਾਰ ਨਹੀਂ ਹੋਵੇਗਾ ਵੀ ਜਿਹੜਾ ਇੱਥੇ ਆਪਣੀ ਹਾਜ਼ਰੀ ਨਾ ਲਵਾਉਂਦਾ ਹੋਵੇ। ਐਡਾ ਜਾਣੀ ਨਾਂ ਸੀਗਾ ਇਸ Doaba Stereo Garhshankar ਦਾ। ਹੁਣ ਜਿਹੜੀ ਆਪਾਂ ਗੱਲ ਕਰੀਏ, ਫੋਟੋ ਵਿੱਚ ਚਮਕੀਲਾ ਸਾਹਿਬ ਨਾਲ ਜਿਹੜੇ ਕਾਲੀ ਪੱਗ ਬੰਨ੍ਹੀ ਬੈਠੇ ਨੇ ਚਮਕੀਲਾ ਜੀ ਦੇ ਦੂਜੇ ਪਾਸੇ, ਉਹ ਮਾਲਕ ਨੇ Doaba Stereo Garhshankar ਦੇ ਰਾਜ ਸਿੰਘ। ਠੀਕ ਹੈ ਜੀ, ਇਹ ਜਾਣਕਾਰੀ ਮੈਂ ਤੁਹਾਨੂੰ ਪਹਿਲੀ ਵਾਰ ਦੇ ਰਿਹਾ। ਇਹ ਦੋ ਭਰਾ ਸੀਗੇ ਜੀ, ਸ਼ਿੰਦਰ ਤੇ ਰਾਜ। ਠੀਕ ਹੈ, ਕਾਫੀ ਜਿਹੜੇ ਭਰਾ ਪੁਰਾਣੇ ਨੇ, ਜੇਕਰ ਵੀਡੀਓ ਸੁਣ ਰਹੇ ਨੇ ਤਾਂ ਕਮੈਂਟ ਕਰਕੇ ਤੁਸੀਂ ਪਲੀਜ਼ ਆਪਣੀ ਹਾਜ਼ਰੀ ਲਵਾਇਓ ਵੀ ਮੈਂ ਸਹੀ ਦੱਸ ਰਿਹਾ ਜੀ। ਸ਼ਿੰਦਰ ਤੇ ਰਾਜ, ਜਿਹੜੀ ਆਹ ਤੁਹਾਨੂੰ ਮੈਂ ਗੱਲ ਦੱਸੀ ਹੈ, ਇਹਨਾਂ ਦੀ ਮਤਲਬ ਅੱਗੇ ਜਾ ਕੇ ਤੁਹਾਨੂੰ ਹੋਰ ਵੀ ਫੋਟੋਆਂ ਦਿਖਾਵਾਂਗੇ। ਤੇ 81 ਦੀ ਫੋਟੋ ਹੋਊਗੀ ਅਮਰ ਸਿੰਘ ਚਮਕੀਲਾ ਜੀ ਦੀ, ਜਿਹੜੀ ਤੁਸੀਂ ਕਦੇ ਵੇਖੀ ਨਹੀਂ ਹੈਗੀ, ਇਸੇ Doaba Stereo Garhshankar ਦੀ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਾਫੀ ਚਮਕੀਲਾ ਜੀ ਇੱਥੇ ਆਉਂਦੇ ਹੁੰਦੇ ਸੀਗੇ, ਉਹ ਇਸ ਗੱਲ ਦਾ ਸਬੂਤ ਇੱਕ ਤਾਂ ਇਹ ਫੋਟੋ ਹੈ ਜੀ, ਜਿਹੜੀ 1985-86 ਦੀ ਹੈ, ਇਹ ਜਿਹੜੀ ਤੁਸੀਂ ਵੇਖ ਰਹੇ ਹੋ। ਤੇ ਜਿਹੜੀ ਦੂਜੀ ਫੋਟੋ ਹੈ ਉਹ 81 ਦੀ ਹੈ, ਉਦੋਂ ਟਕੂਏ ਤੇ ਟਕੂਆ ਖੜਕੇ ਰਿਕਾਰਡ ਆਇਆ ਸੀਗਾ। ਬਹੁਤ ਜਾਣੀ ਦੁਰਲੱਭ ਫੋਟੋ ਹੈ ਜੀ ਉਹ, ਬਲੈਕ ਐਂਡ ਵਾਈਟ ਫੋਟੋ ਹੈ। ਤੇ ਹੁਣ ਆਉਂਦੇ ਹਾਂ ਜੀ ਆਪਾਂ ਇਹ ਜਿਹੜੇ ਫਰੋਜੀ ਪੱਗ ਬੰਨ੍ਹੀ ਬੈਠੇ ਨੇ ਸੱਜਣ, ਇਹਨਾਂ ਬਾਰੇ ਵੀ ਇਹ ਕੌਣ ਨੇ। ਤਾਂ ਇਹਨਾਂ ਬਾਰੇ ਮੈਂ ਦੱਸ ਦਵਾਂ ਵੀ ਇਹ ਨਾ ਤਾਂ ਇਹ ਸੁਰਜੀਤ ਬਿੰਦਰਖੀਆ ਨੇ, ਨਾ ਕੋਈ ਹੋਰ ਕਲਾਕਾਰ। ਇਹ ਨੇ ਜੀ ਪਿੰਡ ਚੱਕ ਫੁੱਲੂ ਵਾਲੇ ਸਰਦਾਰ ਦਿਲਦਾਰ ਸਿੰਘ ਮੰਡੇਰ ਸਾਹਿਬ। ਤੇ ਨਾਂ ਸ਼ਾਇਦ ਤੁਸੀਂ ਪਹਿਲੀ ਵਾਰ ਸੁਣ ਰਹੇ ਹੋਵੋਗੇ, ਕੁਝ ਜਿਹੜੇ ਪੁਰਾਣੇ ਭਰਾ ਉਹਨਾਂ ਨੂੰ ਇਸ ਨਾਂ ਬਾਰੇ ਜਾਣਕਾਰੀ ਲਾਜ਼ਮੀ ਹੋਊਗੀ। ਠੀਕ ਹੈ ਜੀ, ਕਾਫੀ ਜਾਣੀ ਸੰਗੀਤ ਜਗਤ ਦੇ ਵਿੱਚ ਜਾਣਿਆ ਪਛਾਣਿਆ ਨਾਮ ਹੈ ਜੀ ਦਿਲਦਾਰ ਸਿੰਘ ਮੰਡੇਰ ਸਾਹਿਬ। ਜਿਹੜੀਆਂ ਮੈਂ ਅੱਜ ਅੱਗੇ ਜਾ ਕੇ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰਾਂਗਾ Doaba Stereo Garhshankar ਦੀਆਂ, ਹੋਰ ਬਾਕੀ ਸਾਰੇ ਕਲਾਕਾਰਾਂ ਦੀਆਂ ਤੇ ਚਮਕੀਲਾ ਸਾਹਿਬ ਦੀਆਂ, ਉਹ ਇਹਨਾਂ ਦੀ ਹੀ ਬਦੌਲਤ ਤੁਸੀਂ ਜਾਣੀ ਵੇਖਣ ਜਾ ਰਹੇ ਹੋ। ਅਸਲ 'ਚ ਜਿਹੜੀ ਆਹ 86 ਦੀ ਫੋਟੋ ਜਿਹੜੀ ਤੁਸੀਂ ਆਹ ਵੇਖ ਰਹੇ ਹੋ, ਇਹ ਉਹ ਸਮੇਂ ਦੀ ਹੈ ਜਦੋਂ ਚਮਕੀਲਾ ਸਾਹਿਬ ਅਖਾੜਾ ਲਾ ਕੇ ਆ ਰਹੇ ਸੀਗੇ ਜੀ, ਮਤਲਬ ਦੁਆਬੇ 'ਚ। ਦਿਲਦਾਰ ਸਿੰਘ ਮੰਡੇਰ ਸਾਹਿਬ ਦੀ ਮੈਂ ਅੱਗੇ ਜਾ ਕੇ ਤੁਹਾਨੂੰ ਇੱਕ ਵੌਇਸ ਨੋਟ ਵੀ, ਇੱਕ ਕਾਲ ਰਿਕਾਰਡਿੰਗ ਵੀ ਸੁਣਾਵਾਂਗਾ, ਜਿਹਦੇ ਵਿੱਚ ਉਹਨਾਂ ਨੇ ਇਸ ਫੋਟੋ ਬਾਰੇ ਦੱਸਿਆ, ਮਤਲਬ ਵੀ ਇਹ ਕਿਵੇਂ ਜਾਣੀ ਸਾਡੀ ਮੁਲਾਕਾਤ ਹੋਈ ਸੀਗੀ। ਇਹ ਦੱਸਦੇ ਨੇ ਵੀ ਅਕਸਰ ਹੀ ਚਮਕੀਲਾ ਸਾਹਿਬ Doaba Stereo Garhshankar ਵਿਖੇ ਆਉਂਦੇ ਹੀ ਹੁੰਦੇ ਸੀਗੇ। ਤਾਂ ਇਹ ਨੇ ਜੀ ਮਤਲਬ ਅੱਜ ਦੀ ਫੋਟੋ ਦਿਲਦਾਰ ਸਿੰਘ ਮੰਡੇਰ ਸਾਹਿਬ ਦੀ। ਹੁਣ ਤੁਸੀਂ ਵੇਖ ਕੇ ਇਹੀ ਕਹਿਣਾ ਵੀ ਬਿਲਕੁਲ ਉਸੇ ਫੋਟੋ ਦੇ ਮੁਤਾਬਕ ਵੀ ਸੇਮ ਜੀ ਉਹ ਲੱਗਦੀ ਹੈ ਜਾਣੀ ਅੱਜ ਦੇ, ਕਿਉਂਕਿ 45-46 ਸਾਲ 'ਚ ਦੇਖੋ ਬੰਦੇ ਪਛਾਣੇ ਨਹੀਂ ਜੀ ਜਾਂਦੇ ਹੈਗੇ। ਤੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਮੰਡੇਰ ਸਾਹਿਬ ਦੀ ਉਹ ਇੱਕ ਮਤਲਬ ਇਸ ਫੋਟੋ ਬਾਰੇ, ਜਿਹੜੀ ਆਹ 86 ਦੀ ਫੋਟੋ ਹੈ, 85-86 ਦੀ, ਇਹਦੇ ਬਾਰੇ ਮੈਂ ਤੁਹਾਨੂੰ ਜ਼ਰੂਰ ਥੋੜ੍ਹੀ ਜਿਹੀ ਉਹਨਾਂ ਦੀ ਇੱਕ ਅੱਧੇ ਮਿੰਟ ਦੀ ਗੱਲਬਾਤ ਸੁਣਾਉਣਾ, ਇਹ ਸੁਣੋ ਤੁਸੀਂ।
ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਅਮਰ ਸਿੰਘ ਜੀ ਚਮਕੀਲਾ ਦੇ ਨਾਲ, ਇਹਨਾਂ ਦੇ ਸੱਜੇ ਪਾਸੇ ਦਿਲਦਾਰ ਸਿੰਘ ਮੰਡੇਰ ਪਿੰਡ ਚੱਕ ਫੁੱਲੂ ਤੇ ਖੱਬੇ ਪਾਸੇ ਰਾਜ, Doaba Stereo Garhshankar ਵਾਲੇ ਸ਼ਿੰਦਰ ਤੇ ਰਾਜ, ਜਿੱਥੇ ਅਕਸਰ ਅਮਰ ਸਿੰਘ ਜੀ ਚਮਕੀਲਾ ਆਇਆ ਕਰਦੇ ਸਨ। ਇਲਾਕੇ ਦੇ ਵਿੱਚ ਬਹੁਤ ਪ੍ਰੋਗਰਾਮ ਹੁੰਦੇ ਸੀ। ਜਦੋਂ ਕੋਈ ਵੀ ਪ੍ਰੋਗਰਾਮ ਕਿਤੇ ਹੋਣਾ, ਪ੍ਰੋਗਰਾਮ ਤੋਂ ਪਹਿਲਾਂ ਜਾਂ ਪ੍ਰੋਗਰਾਮ ਤੋਂ ਬਾਅਦ Doaba Stereo Garhshankar ਤੇ ਜ਼ਰੂਰ ਆ ਕੇ ਜਾਂਦੇ ਸੀ, ਜਿਹੜਾ ਇਸ ਇਲਾਕੇ ਦੀ ਬੜੀ ਮਸ਼ਹੂਰ ਦੁਕਾਨ ਸੀ।
ਤਾਂ ਸੁਣੀ ਤੁਸੀਂ ਗੱਲਬਾਤ ਮੰਡੇਰ ਸਾਹਿਬ ਦੀ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਜਿਹੜੀ Doaba Stereo Garhshankar ਦੀ ਚਮਕੀਲਾ ਸਾਹਿਬ ਦੀ ਸਭ ਤੋਂ ਪੁਰਾਣੀ ਫੋਟੋ ਹੈ, ਭਾਵ 81-82 ਦੀ ਫੋਟੋ ਤੁਸੀਂ ਲਾ ਸਕਦੇ ਹੋ। ਤਾਂ ਇਹ ਹੈ ਜੀ ਉਹ Doaba Stereo Garhshankar ਦੀ ਚਮਕੀਲਾ ਸਾਹਿਬ ਦੀ ਸਭ ਤੋਂ ਪੁਰਾਣੀ ਫੋਟੋ। ਮਤਲਬ ਟਕੂਏ ਤੇ ਟਕੂਆ ਖੜਕੇ, ਹੱਥ 'ਚ ਰਿਕਾਰਡ ਚਮਕੀਲਾ ਸਾਹਿਬ ਦੇ। ਇਹ ਜਿਹੜੇ ਖੜ੍ਹੇ ਨੇ ਜੀ, ਇਹ ਰਾਜ ਨੇ ਜੀ ਤੇ ਸ਼ਿੰਦਰ ਨੇ, ਦੋ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਭਰਾ ਸੀਗੇ Doaba Stereo Garhshankar ਦੇ ਮਾਲਕ। ਤੇ ਵੇਖ ਸਕਦੇ ਹੋ ਤੁਸੀਂ ਇਹਦੇ ਵਿੱਚ ਚਮਕੀਲਾ ਸਾਹਿਬ ਬਿਲਕੁਲ ਹੀ ਜਾਣੀ ਵੀ ਤੁਸੀਂ ਬਹੁਤ ਲਾਓ ਵੀ ਤੁਸੀਂ ਜਿਵੇਂ ਸ਼ੋਰ ਜੇ ਆਪਾਂ ਕਹਿ ਲਈਏ ਵੀ ਘੱਟ ਉਮਰ ਦੇ ਲੱਗ ਰਹੇ ਨੇ। ਫਰਕ ਇੱਥੇ ਇਹੀ ਹੈ ਵੀ ਜਿਹੜਾ ਰਿਕਾਰਡ ਹੈ ਉਹਦੇ ਵਿੱਚ ਇਹਨਾਂ ਟੌਰਾ ਛੱਡਿਆ ਤੇ ਇੱਥੇ ਨਾ ਬਿਨਾਂ ਟੌਰੇ ਦੇ ਨੇ। ਇਸ ਤੋਂ ਬਾਅਦ ਤੁਹਾਨੂੰ ਹੋਰ ਥੋੜ੍ਹੀ ਜਿਹੀਆਂ ਫੋਟੋਆਂ ਦਿਖਾ ਦਿੰਦੇ ਆ, ਵੇਖ ਲਓ ਤੁਸੀਂ ਜਾਂਦੇ ਜਾਂਦੇ ਉਹ ਵੀ। ਜਿਵੇਂ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਵੀ ਸਾਰੇ ਹੀ ਕਲਾਕਾਰ ਆਉਂਦੇ ਹੁੰਦੇ ਸੀ ਇੱਥੇ, ਤੇ ਇਹ ਤੁਸੀਂ ਵੇਖੋ ਇਹਨਾਂ ਵਿੱਚ ਤਕਰੀਬਨ ਜਿਵੇਂ ਸੀਤਲ ਸਿੰਘ ਸੀਤਲ ਹੋ ਗਿਆ, ਜਿਹੜੀਆਂ ਦੀ ਆਪਾਂ ਫੋਟੋਆਂ ਦਿਖਾ ਰਹੇ ਹਾਂ ਤੁਹਾਨੂੰ, ਸੁਰਿੰਦਰ ਛਿੰਦਾ, ਕੁਲਦੀਪ ਮਾਣਕ, ਇਹ ਹੋਰ ਵੀ ਸੀਮਾ, ਕਾਫੀ ਕਲਾਕਾਰ ਵਿੱਚ ਸ਼ਾਇਦ ਪਛਾਣੇ ਵੀ ਨਹੀਂ ਜਾ ਰਹੇ। ਇਹ ਤੁਸੀਂ ਦੇਖ ਲਿਓ ਵੀ ਕੌਣ ਕੌਣ ਖੜ੍ਹਿਆ ਫੋਟੋ ਦੇ ਵਿੱਚ। ਤੇ ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਕਿਉਂਕਿ ਇਹ ਵੀ ਸਾਨੂੰ ਦਿਲਦਾਰ ਸਿੰਘ ਮੰਡੇਰ ਸਾਹਿਬ ਨੇ ਭੇਜੀਆਂ ਸੀਗੀਆਂ ਚਮਕੀਲਾ ਸਾਹਿਬ ਦੀ ਫੋਟੋ ਦੇ ਨਾਲ, ਵੀ ਇਹ ਵੀ ਤੁਸੀਂ ਸਾਂਝੀਆਂ ਜ਼ਰੂਰ ਕਰਿਓ ਫੋਟੋਆਂ। ਤਾਂ ਬਾਕੀ ਇਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੈ ਉਹਨਾਂ ਦੀ ਜ਼ਿੰਦਗੀ ਵਿੱਚ ਆਉਂਦੀ ਹੈ ਫਰੀਦਕੋਟ ਸ਼ਹਿਰ ਦੀ ਜੰਮਪਲ, ਕੋਇਲ ਵਰਗੀ ਮਿੱਠੀ ਆਵਾਜ਼ ਵਾਲੀ ਸੋਹਣੀ ਸੁਨੱਖੀ ਕੁੜੀ ਬੀਬਾ ਅਮਰਜੋਤ ਕੌਰ। ਤੇ ਫੇਰ ਤਾਂ ਇਹਨਾਂ ਦੋਹਾਂ ਨੇ ਗਾਇਕੀ ਦੇ ਖੇਤਰ ਵਿੱਚ ਜੋ ਝੰਡੇ ਗੱਡੇ ਨੇ, ਉਹ ਨਾ ਤਾਂ ਅੱਜ ਤੱਕ ਕਿਸੇ ਤੋਂ ਪੱਟੇ ਗਏ ਨੇ ਤੇ ਨਾ ਉਹਨਾਂ ਦੀ ਹਵਾ ਨਾਲ ਕਿਸੇ ਨੇ ਖਹਿਣ ਦੀ ਕੋਈ ਜੁਰਤ ਕੀਤੀ ਅੱਜ ਤੱਕ। ਤਾਂ ਬਹੁਤ ਬਹੁਤ ਧੰਨਵਾਦ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਸਾਰੀ ਗੱਲਬਾਤ? ਆਪਣੇ ਜਿਹੜੇ ਕੀਮਤੀ ਵਿਚਾਰ ਨੇ ਸਾਨੂੰ ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਜੀ, ਹਾਜ਼ਰ ਹੁੰਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਤੇ ਨਵਾਂ ਅਖਾੜਾ ਆਇਆ ਪਿਆ ਜੀ, ਕਰਦੇ ਹਾਂ ਸ਼ੁਰੂ, ਉਹ ਵੀ ਪਾਉਣਾ ਬਹੁਤ ਜਲਦ ਜੀ। ਬਹੁਤ ਬਹੁਤ ਧੰਨਵਾਦ।